NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਪਾਪਾ, ਅੰਦਰ ਜਾਣਾ ਹੈ, ਅੰਦਰ ਜਾਣਾ। ਪਾਪਾ, ਉੱਥੇ ਜਾਣਾ ਮੈਂ। ਪਾਪਾ।
ਦੇ ਉੱਤੇ ਜਾਣ ਤੋ ਅੱਜ ਦੇ ਛਿੰਝ ਮੇਲੇ ਦੀ ਜਿਹੜੀ ਸ਼ੁਰੂਆਤ ਕਰਵਾਈ ਜਾਵੇ। ਸਟੇਜ ਦੇ ਉੱਤੇ ਗ੍ਰਾਮ ਪੰਚਾਇਤ ਛਿੰਝ ਕਮੇਟੀ ਲੰਬੜਦਾਰ ਸਾਹਿਬ ਸੱਜ ਚੁੱਕੇ ਨੇ। ਹੋਰ ਵੀ ਪਿੰਡ ਦੇ ਸੂਝਵਾਨ, ਸਿਆਣੇ, ਪਤਵੰਤੇ ਸੱਜਣਾਂ ਨੂੰ ਪੰਚਾਇਤ ਵੱਲੋਂ ਸਨਿਮਰ ਬੇਨਤੀ ਹੈ ਕਿ ਉਹ ਆ ਕੇ ਸਟੇਜ ਤੇ ਸਜਣ ਤੇ ਭਲਵਾਨ ਵੀ ਬੇਨਤੀ ਹੈ ਤੇ ਜਿੱਥੋਂ ਜਿੱਥੋਂ ਵੀ
ਵੱਲੋਂ ਕਰਵਾਈ ਗਈ ਹੈ, ਜਿਹੜੀ ਕਿ ਬਰਕਤ ਕਾਠਗੜ੍ਹ ਅਤੇ ਫਰਿਆਦ ਅਟਾਰੀ ਦੇ ਵਿਚਕਾਰ ਹੋ ਰਹੀ ਸੀਗੀ, ਜਿਹੜੀ ਕਿ ਬਰਕਤ ਕਾਠਗੜ੍ਹ ਨੇ ਫਰਿਆਦ ਅਟਾਰੀ ਨੂੰ ਚਿੱਤ ਕਰਕੇ ਕੁਸ਼ਤੀ ਮਿੰਟਾਂ ਦੀ ਵਿੱਚ ਆਈ ਸਕਿੰਟਾਂ ਦੇ ਵਿੱਚ ਜਿੱਤ ਲਈ ਹੈ। ਬਾਬਾ ਸਖੀ ਰਾਮ ਅਖਾੜਾ ਕਾਠਗੜ੍ਹ ਦੇ ਪਹਿਲਵਾਨ ਬਰਕਤ ਪਹਿਲਵਾਨ ਵੱਲੋਂ ਫਰਿਆਦ ਅਟਾਰੀ ਨੂੰ ਚਿੱਤ ਕਰਕੇ ਅੱਜ ਦੇ ਛਿੰਝ ਮੇਲੇ ਪਿੰਡ ਗਹੂੰਣ ਦੇ ਅਖਾੜਿਆਂ ਦੀ ਕੁਸ਼ਤੀ ਜਿਹੜੀ ਪਹਿਲੀ ਕੁਸ਼ਤੀ ਉਹ ਜਿੱਤ ਲਈ ਗਈ ਹੈ।
ਤੇ ਪਹਿਲਵਾਨ ਸੰਦੀਪ ਜਲੰਧਰ ਤੇ ਸ਼ਮੀ ਡੂਮਛੇੜੀ ਦੇ ਵਿਚਕਾਰ ਇਹ ਜਿਹੜੀ ਕੁਸ਼ਤੀ ਹੋਣ ਜਾ ਰਹੀ ਹੈ, ਜਿਹਦੇ ਵਿੱਚ ਕਿ ਸ਼ਮੀ ਡੂਮਛੇੜੀ ਕਾਲੇ ਕਾਂਚ ਦੇ ਵਿੱਚ ਸਜੇ ਹੋਏ ਤੇ ਸੰਦੀਪ ਜਲੰਧਰ ਫੁੱਲਾਂ ਵਾਲੀ ਕਾਂਚ ਦੇ ਵਿੱਚ ਸਜੇ ਹੋਏ ਇਸ ਵੇਲੇ ਹੱਥ ਜੋੜੀ ਕਰਵਾਈ ਜਾ ਰਹੀ ਹੈ ਪਹਿਲਵਾਨਾਂ ਵਿਚਕਾਰ। ਜਿਹੜੀ ਇਹ ਆਖਰੀ ਪਟਕੇ ਦੀ ਝੰਡੀ ਦੀ ਕੁਸ਼ਤੀ ਜਿਹੜੀ ਮੈਦਾਨ ਦੇ ਵਿੱਚ ਸ਼ੁਰੂ ਹੋ ਗਈ ਹੈ। ਮਹਿੰਦਰ ਸਿੰਘ ਦਿਆਲ ਨੇ ਹੋਰ ਭਾਂਗੂ ਤੇ ਜਿਹੜਾ ਗੁਲਾਬੀ ਰੰਗ ਦਾ ਪਟਕਾ ਜਿਹੜਾ ਬੰਨ੍ਹਿਆ ਆ, ਇਹ ਅੱਜ ਦਾ ਪਟਕੇ ਦੇ ਘੋਲ ਦਾ ਛਿੰਝ ਮੇਲੇ ਦਾ। ਸੋਹਣ ਸਿੰਘ ਦਿਆਲ ਦੇ, ਭਜਨ ਸਿੰਘ ਜੀ ਦਿਆਲ ਦੇ ਪਰਿਵਾਰ ਵੱਲੋਂ ਜਿਹੜੀ ਮੁੰਦਰੀ ਪਹਿਨਾਈ ਗਈ ਅੱਜ ਦੇ ਜੇਤੂ ਪਹਿਲਵਾਨ ਨੂੰ ਤੇ ਤੇ ਪੰਚਾਇਤ ਵੱਲੋਂ ਨਗਦ ਕੇ ਅੱਜ ਦੇ ਜੇਤੂ ਪਹਿਲਵਾਨ ਨੂੰ ਦਿੱਤਾ ਜਾ ਰਿਹਾ ਤੇ ਜਿਹੜੇ ਨਾਲ ਇਹਦੇ ਕੋਲੇ ਆ ਉਹਨਾਂ ਨੂੰ ਵੀ ਨਗਦ ਇਨਾਮ ਦੇ ਕੇ ਜਿਹੜਾ ਆ ਉਹ ਸਨਮਾਨਿਤ ਕੀਤਾ ਜਾ ਰਿਹਾ।
ਸਾਰੇ ਖੜ ਜਾਓ ਇੱਕ ਮਿੰਟ।
ਜਿਹੜੀ ਮੈਦਾਨ ਦੇ ਵਿੱਚ ਕੁਸ਼ਤੀ ਇਸ ਵੇਲੇ ਚੱਲ ਰਹੀ ਹੈ ਤੇ ਜਿਹੜੀ ਆਹ ਕੁਸ਼ਤੀ ਹੈ ਉਹਦੇ ਹੱਥ ਜੋੜੀ ਕਰਾਈ ਜਾ ਰਹੀ ਹੈ ਯਾਦਗਾਰੀ ਤਸਵੀਰ।
ਕਰਾਓ ਜੀ ਹੱਥ ਜੋੜੀ।
ਗ੍ਰਾਮ ਪੰਚਾਇਤ ਛਿੰਝ ਕਮੇਟੀ ਤੇ ਪਤਵੰਤੇ ਸੱਜਣਾ ਵੱਲੋਂ ਅੱਜ ਦੇ ਛਿੰਝ ਮੇਲੇ ਦੀ ਹੱਥ ਜੋੜੀ ਦੇ ਪਹਿਲਵਾਨਾਂ ਦੇ ਨਾਲ, ਜਿਨ੍ਹਾਂ ਨੇ ਕਿ ਅੱਜ ਦੀ ਝੰਡੀ ਦੀ ਕੁਸ਼ਤੀ ਘੁਲ ਕੇ ਸ਼ਾਨਦਾਰ ਪ੍ਰਦਰਸ਼ਨ ਕੀਤਾ ਹੈ ਤੇ ਇਹਨਾਂ ਨੂੰ ਜਿੱਥੇ ਸੋਨੇ ਦੀ ਮੁੰਦਰੀ ਤੇ ਨਗਦ ਇਨਾਮ ਦੇ ਨਾਲ ਸਨਮਾਨਿਤ ਕੀਤਾ ਗਿਆ, ਉੱਥੇ ਹੀ ਬਹੁਤ ਬਹੁਤ ਧੰਨਵਾਦ ਪਤਵੰਤਿਆਂ ਦਾ, ਪਹਿਲਵਾਨਾਂ ਦਾ, ਦੂਰੋਂ ਨੇੜੋਂ ਪਹੁੰਚੇ ਹੋਏ ਦਰਸ਼ਕਾਂ ਦਾ। ਤੇ ਇਸੇ ਤਰ੍ਹਾਂ ਹੀ ਪਹਿਲਵਾਨਾਂ ਨੂੰ, ਦਰਸ਼ਕਾਂ ਨੂੰ ਬੇਨਤੀ ਹੈ ਵੀ ਇਸ ਦੇ ਪਹੁੰਚੇ ਨੂੰ ਡਾਕਟਰ ਹਰੀ ਸਿੰਘ,
ਇਹਨਾਂ ਦਾ ਹੱਥ ਜਿਹਾ ਮਿਲਾ ਦਿਓ ਏਦਾਂ, ਇਹਨਾਂ ਦਾ ਹੱਥ ਜਿਹਾ ਮਿਲਾ ਦਿਓ।
ਰਿਸ਼ਪਾਲ ਸਿੰਘ ਜੀ ਪਾਲਾ, ਉਹ ਵੀ ਅੱਜ ਆਪਣੇ ਡੋਲਿਆਂ ਦੇ ਜ਼ੋਰ ਦਿਖਾਣਗੇ। ਜਿਹੜੀ ਕਿ
ਨਹੀਂ, ਮੰਨੋ ਹੀ ਨਾ ਹਜੇ, ਮੰਨੋ ਹੀ ਨਾ ਕਹਿੰਦੇ ਮਾਮੇ ਨੂੰ ਨਹੀਂ ਆਉਣਾ। ਦੁਬਾਰਾ ਜਾਣੀ ਮਾਮਾ ਚਤਾਣਾ।
ਬਹੁਤ ਹੀ ਵਧੀਆ ਸ਼ਾਨਦਾਰ ਕੁਸ਼ਤੀ ਦਿਖਾਈ ਗਈ ਹੈ ਨੌਜਵਾਨ ਵੱਲੋਂ।
NawanShahr Sargarmiyan ਚੈਨਲ ਦੇਖ ਰਹੇ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ। ਸੋ ਅੱਜ ਅਸੀਂ ਪਹੁੰਚੇ ਹਾਂ ਅ, ਨਵਾਂ ਸ਼ਹਿਰ ਦੇ ਗੜ੍ਹਸ਼ੰਕਰ ਰੋਡ ਤੇ ਗੁਰਦੁਆਰਾ ਟਾਹਲੀ ਸਾਹਿਬ, ਜਿੱਥੇ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਵੱਡੇ ਸਾਹਿਬਜ਼ਾਦੇ ਅਤੇ ਰਿੱਧੀਆਂ ਸਿੱਧੀਆਂ ਦੇ ਦਾਤੇ ਧੰਨ ਧੰਨ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਉਦਾਸੀਨ ਜੀ ਦਾ ਪੰਜ ਸੌ ਇਕੱਤੀਵਾਂ ਪ੍ਰਕਾਸ਼ ਉਤਸਵ, ਜਿਹੜਾ ਮਿਤੀ ਇੱਕ ਸਤੰਬਰ ਦਿਨ ਸੋਮਵਾਰ ਨੂੰ ਤਪ ਸਥਾਨ ਮੰਦਰ ਬਾਬਾ ਸ਼੍ਰੀ ਚੰਦ ਜੀ ਉਦਾਸੀਨ, ਗੁਰਦੁਆਰਾ ਟਾਹਲੀ ਸਾਹਿਬ, ਗੜ੍ਹਸ਼ੰਕਰ ਰੋਡ, ਨਵਾਂ ਸ਼ਹਿਰ ਵਿਖੇ ਬੜੀ ਸ਼ਰਧਾ ਪੂਰਵਕ ਅ, ਮਨਾਇਆ ਜਾ ਰਿਹਾ ਹੈ। ਸੋ ਇਸ ਮੌਕੇ ਇੱਕ ਸਤੰਬਰ ਨੂੰ ਭਾਈ ਸੁਖਦੇਵ ਸਿੰਘ ਜੀ, ਭਾਈ ਸਤਨਾਮ ਸਿੰਘ ਜੀ, ਭਾਈ ਪਰਵਿੰਦਰ ਸਿੰਘ ਜੀ, ਭਾਈ ਸਰਬਜੀਤ ਸਿੰਘ ਜੀ ਅਤੇ ਭਾਈ ਗੁਰਦੇਵ ਸਿੰਘ ਜੀ ਕੋਹਾੜਕਾ ਵਾਲੇ ਸੰਗਤਾਂ ਨੂੰ ਗੁਰਬਾਣੀ ਕੀਰਤਨ ਰਾਹੀਂ ਨਿਹਾਲ ਕਰਨਗੇ। ਛੱਬੀ ਅੱਠ ਪੱਚੀ ਦਿਨ ਮੰਗਲਵਾਰ ਨੂੰ ਜੁਗੋ ਜੁਗ ਅਟਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅਖੰਡ ਪਾਠ ਸਾਹਿਬ ਜੀ ਦੀ ਲੜੀ ਸਵੇਰੇ ਗਿਆਰਾਂ ਵਜੇ ਆਰੰਭ ਹੋਵੇਗੀ, ਜਿਸ ਦੇ ਭੋਗ ਮਿਤੀ ਅਠਾਈ ਅੱਠ ਪੱਚੀ ਨੂੰ ਸਵੇਰੇ ਅੱਠ ਵਜੇ ਪੈਣਗੇ। ਸੋ ਇਸੇ ਤਰ੍ਹਾਂ ਦੂਸਰੀ ਲੜੀ ਸਵੇਰੇ ਗਿਆਰਾਂ ਵਜੇ ਆਰੰਭ ਹੋਵੇਗੀ, ਜਿਸ ਦੇ ਭੋਗ ਮਿਤੀ ਤੀਹ ਅੱਠ ਪੱਚੀ ਨੂੰ ਪੈਣਗੇ ਅਤੇ ਤੀਸਰੀ ਲੜੀ ਮਿਤੀ ਤੀਹ ਅੱਠ ਦੋ ਹਜ਼ਾਰ ਪੱਚੀ ਨੂੰ ਸਵੇਰੇ ਗਿਆਰਾਂ ਵਜੇ ਆਰੰਭ ਹੋਵੇਗੀ, ਜਿਸ ਦੇ ਭੋਗ ਇੱਕ ਸਤੰਬਰ ਨੂੰ ਸਵੇਰੇ ਨੌਂ ਵਜੇ ਪੈਣਗੇ। ਇਸ ਦੇ ਉਪਰੰਤ ਧਾਰਮਿਕ ਦੀਵਾਨ ਸਜਾਏ ਜਾਣਗੇ। ਸੋ ਇਸ ਸੰਬੰਧ ਵਿੱਚ ਤੇਈ ਅਗਸਤ ਤੋਂ ਉਨੱਤੀ ਅਗਸਤ ਤੱਕ ਪ੍ਰਭਾਤ ਫੇਰੀਆਂ ਵੀ ਕੱਢੀਆਂ ਜਾ ਰਹੀਆਂ ਨੇ। ਸੋ ਇਸ ਸੰਬੰਧ ਦੇ ਵਿੱਚ ਨਗਰ ਕੀਰਤਨ ਜਿਹੜਾ ਤੀਹ ਅਗਸਤ ਦਿਨ ਸ਼ਨੀਵਾਰ ਨੂੰ ਗੁਰਦੁਆਰਾ ਟਾਹਲੀ ਸਾਹਿਬ ਤੋਂ ਆਰੰਭ ਹੋਵੇਗਾ ਅਤੇ ਇੱਕ ਸਤੰਬਰ ਨੂੰ ਜੋ ਕਿ ਪੰਜ ਸੌ ਇਕੱਤੀਵਾਂ ਪ੍ਰਕਾਸ਼ ਉਤਸਵ ਧੰਨ ਧੰਨ ਬਾਬਾ ਸ਼੍ਰੀ ਚੰਦ ਜੀ ਉਦਾਸੀਨ ਮਹਾਰਾਜ ਜੀ ਦਾ ਮਨਾਇਆ ਜਾ ਰਿਹਾ ਹੈ, ਇਸ ਮੌਕੇ ਗੁਰੂ ਕਾ ਲੰਗਰ ਵੀ ਅਟੁੱਟ ਵਰਤਾਇਆ ਜਾਵੇਗਾ ਅਤੇ ਚਾਰ ਸਤੰਬਰ ਨੂੰ ਅ, ਸਾਧੂ ਭੰਡਾਰਾ ਚਾਰ ਸਤੰਬਰ ਦਿਨ ਵੀਰਵਾਰ ਨੂੰ ਹੋਵੇਗਾ। ਤੁਸੀਂ ਦੇਖ ਰਹੇ ਹੋ NawanShahr Sargarmiyan YouTube channel ਤੋਂ ਪੱਤਰਕਾਰ ਵਾਸਤੇ ਪਰਦੇਸੀ ਦੀ ਵਿਸ਼ੇਸ਼ ਰਿਪੋਰਟ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।